ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਹੁਣ ਕਾਬੇ ਤੋਂ ਤੁਰਨ ਲੱਗੇ ਤਾਂ ਜੀਵਨ ਕਾਜੀ ਨੇ ਕਿਹਾ, ਮੈਂ ਇਹੋ ਜਿਹਾ ਕੀ ਕਰਾਂ ਕਿ ਮੈਨੂੰ ਏਦਾਂ ਹੀ ਤੁਹਾਡੇ ਦੀਦਾਰ ਹੁੰਦੇ ਰਹਿਣ, ਮੈਂ ਫਿਰ ਕੋਈ ਗਲਤੀ ਨਾ ਕਰਾਂ, ਮੈਨੂੰ ਸੰਪੂਰਨ ਸਤਿਗੁਰੂ ਤੁਸੀਂ ਮਾਰਗਦਰਸ਼ਨ ਦਿਖਾਉਂਦੇ ਰਹੋ। ਮਹਾਰਾਜ ਕਹਿੰਦੇ, ਪੰਜੇ ਵਕਤ ਨਿਵਾਜ ਗੁਜ਼ਾਰੇ, ਪੜ੍ਹੇ ਕਤੇਬ ਕੁਰਾਣਾ। ਕਹਿੰਦੇ ਪੰਜ ਵਖਤ ਨਮਾਜ਼ ਕਰਦਾ, ਐਵੇਂ ਸਿੱਖਾ ਤੈਨੂੰ ਵੀ ਸਿੱਖਣਾ ਚਾਹੀਦਾ ਕਿ ਪੰਜ ਬਾਣੀਆਂ ਦਾ ਨਿਤਨੇਮ ਜਾਪ ਕਰਦਾ, ਪੜ੍ਹਦਾ, ਪੜ੍ਹੇ ਕਤੇਬ ਕੁਰਾਨਾ, ਕਿ ਧਰਮ ਦੀਆਂ ਹੋਰ ਕਿਤਾਬਾਂ ਵੀ ਪੜ੍ਹਦਾ, ਜਿਵੇਂ ਕੁਰਾਨ ਸ਼ਰੀਫ ਹੋਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦਾ, ਕੋਈ ਅੰਤਰ ਨਹੀਂ ਹੈ, ਸਭ ਪਵਿੱਤਰ ਹੈ। ਹੁਣ ਉੱਤੇ ਅਮਲ ਕਰੀ, ਪੜ੍ਹੀ ਘੱਟ ਜ਼ਿਆਦਾ ਅਮਲ ਕਰੀ, ਰੀਡਿੰਗ ਹੀ ਨਾ ਰੱਖੀ ਮੈਂ ਇੰਨਾ ਪੜ੍ਹਤਾ ਇੰਨਾ ਪੜ੍ਹਤਾ, ਘੱਟ ਪੜ੍ਹੀ ਪਰ ਉੱਤੇ ਅਮਲ ਕਰੀ। ਜਦੋਂ ਅਮਲ ਕਰਕੇ ਲੋੜਵੰਦਾਂ ਦਾ ਸਹਾਰਾ ਬਣੇਗਾ ਨਾ, ਕਿਸੇ ਬੇਸਹਾਰੇ ਦਾ ਸਹਾਰਾ ਬਣੇਗਾ, ਮਹਾਰਾਜ ਕਹਿੰਦੇ ਜੀਵਨ ਕਾਜੀ ਨੂੰ, ਕਹਿੰਦੇ ਤੈਨੂੰ ਉਹਨਾਂ ਵਿੱਚੋਂ ਹੀ ਮੇਰੇ ਦਰਸ਼ਨ ਹੋਣ। ਸਾਰੇ ਸ਼ਰਧਾਲੂਆਂ ਨਾਲ ਏਕਤਾ ਰੱਖੀ, ਇੱਕੋ ਜਿਹਾ ਵਰਤਾਵ ਕਰੀ, ਮਿੱਠ ਬੋਲੜਾ ਰਹੀ, ਪਿਆਰ ਨਾਲ ਬੋਲੀ। ਉਹਨੇ ਗਲਤੀ ਮੰਨੀ ਕਿ ਮਹਾਰਾਜ ਆਪ ਜੀ ਦੇ ਕਹੇ ਸੱਤ ਵਚਨ ਸੱਤ। ਏਦਾਂ ਹੀ ਸਿੱਖਾ ਗੁਰੂ ਨਾਨਕ ਗਏ ਨਹੀਂ, ਗੁਰੂ ਨਾਨਕ ਤੇਰੇ ਕੋਲ ਨੇ। ਤੂੰ ਠੀਕ ਹੈ ਪੰਜਾਂ ਬਾਣੀਆਂ ਦਾ ਧਾਰਨੀ ਰੀਡਿੰਗ ਕਰਦਾ, ਪਰ ਉਹਨੂੰ ਮੰਨ ਵੀ ਉਹ ਕਹਿ ਕੀ ਰਿਹਾ। ਜਪਜੀ ਸਾਹਿਬ ਦੇ ਵਿੱਚੋਂ ਮੰਨ, ਸੁਣੀਐ ਸਿੱਧ ਪੀਰ ਸੁਰਨਾਥ ਤੋਂ ਲੈ ਕੇ ਮੰਨ, ਏਕਾ ਮਈ ਜੁਗਤ ਵਿਆਹੀ, ਸਭ ਚੀਜ਼ਾਂ ਨੂੰ ਮੰਨ ਕਿ ਸਾਰੇ ਪਾਸੇ। ਤੇ ਉਸ ਤੋਂ ਬਾਅਦ ਜਦੋਂ ਜਪ ਸਾਹਿਬ ਪੜ੍ਹਦਾ ਤਾਂ ਕਹਿੰਦਾ ਨਮਸਤੰ ਕਾਲੇ ਨਮਸਤੰ ਕਿਰਪਾਲੇ, ਔਰ ਨਮਸਤੰ ਹੈ, ਅਕਾਲ ਹੈ, ਕਿਰਪਾ ਉਹਦੀ ਸਭ ਤੇ ਹੈ। ਫਿਰ ਜਦੋਂ ਜਦੋਂ ਸਵਈਆਂ ਤੇ ਆ ਜਾਂਦਾ ਫਿਰ ਕੀ ਪੜ੍ਹਦਾ? ਉਹ ਕਹਿੰਦਾ ਨਾ ਭਾਰੀ ਗੁਮਾਨ ਭਰੇ ਮਨ ਮੈਂ ਅਗਰ ਪਰਬਤ ਪੱਕਲੇ ਨਾ ਹਲੇ ਕੇ ਤੋਰ ਪਰਬਤ ਕਹਿੰਦਾ ਨਾ ਜਾਂ ਕਹਿੰਦਾ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਰ ਸਾਚ ਕਹੂੰ। ਫਿਰ ਚੌਪਈ ਸਾਹਿਬ ਤੇ ਕੀ ਕਹਿੰਦਾ? ਕੀ ਕਹਿੰਦਾ? ਹਮਰੀ ਕਰੋ ਹੱਥ ਦੇ ਰੱਛਾ, ਹੱਥ ਦੇ ਕੇ ਰੱਖਾ ਕਰਨ ਵਾਲਾ। ਆਨੰਦ ਸਾਹਿਬ ਜੀ ਕੀ ਕਹਿੰਦਾ? ਏ ਨੇਤਰੋ ਮੇਰਿਓ, ਏ ਸਰਵਣੋ ਮੇਰਿਓ, ਏ ਸਰੀਰਾ ਮੇਰਿਆ, ਪੜ੍ਹਦੇ ਹੋ ਨਾ ਇਹ ਗੱਲਾਂ। ਫਿਰ ਉਹ ਅਕਾਲ ਨਾਲ ਉਹ ਚੀਜ਼ ਵਰਤੋਂ, ਆਪਣੇ ਆਪ ਤੇ ਲਾਗੂ ਕਰਕੇ ਦਿੰਦਾ ਪਤਾ। ਏਦਾਂ ਤੋਂ ਪੰਜ ਬਾਣੀਆਂ ਰੋਜ਼ ਪੜ੍ਹਦਾ, ਫਿਰ ਗੁਰਬਾਣੀ ਵੀ ਪੜ੍ਹਦਾ, ਠੀਕ ਹੈ, ਮਤਲਬ ਇਹ ਵੀ ਗੁਰਬਾਣੀ, ਮਤਲਬ ਗੁਰੂ ਗ੍ਰੰਥ ਸਾਹਿਬ ਚੋਂ ਵੀ ਅੰਗ ਪੜ੍ਹਦਾ ਹੈ, ਅਮਲ ਕਰ।